Welcome ਆ ਤੁਹਾਡਾ ਅੱਜ ਨਵੇਂ ਬਲੌਗ 'ਚ। ਅੱਜ ਅਸੀਂ ਲੰਗਰ ਸਾਹਿਬ ਤੋਂ ਗੋਦਾਵਰੀ ਦੇ ਕੰਢੇ ਜਿਹੜੇ ਗੁਰਦੁਆਰਾ ਸਾਹਿਬ ਉਹਨਾਂ ਦੇ ਤੁਹਾਨੂੰ ਦਰਸ਼ਨ ਕਰਾਉਂਦੇ ਆ।
ਇਹ ਹੈ ਜੀ ਗੁਰਦੁਆਰਾ ਸਾਹਿਬ ਲੰਗਰ ਸਾਹਿਬ ਬਾਬਾ ਨਿਧਾਨ ਸਿੰਘ ਜੀ ਦਾ, ਅੰਗੀਠਾ ਸਾਹਿਬ ਗੁਰਦੁਆਰਾ ਸਾਹਿਬ, ਔਰ ਇਹ ਉਹਦੀ ਇਮਾਰਤ ਆ। ਇੱਥੋਂ ਆਪਾਂ ਦਸ ਤੋਂ ਪੰਦਰਾਂ ਕਦਮ ਦੀ ਦੂਰੀ ਤੇ ਗੁਰਦੁਆਰਾ ਸਾਹਿਬ ਹੈ ਭਜਨਗੜ੍ਹ ਸਾਹਿਬ। ਆਪਾਂ ਸਾਰੇ ਚਲੋ ਆਓ ਉਹਦੇ ਆਪਾਂ ਭਜਨਗੜ੍ਹ ਸਾਹਿਬ ਦੇ ਦਰਸ਼ਨ ਕਰਦੇ ਹਾਂ।
ਗੁਰਦੁਆਰਾ ਭਜਨਗੜ੍ਹ ਸਾਹਿਬ ਜੋ ਕਿ ਗੁਰਦੁਆਰਾ ਲੰਗਰ ਸਾਹਿਬ ਤੋਂ ਥੋੜ੍ਹੀ ਹੀ ਦੂਰ ਹੈ। ਇਹਦੇ ਦਰਸ਼ਨ ਕਰਾਉਂਦੇ ਹਾਂ ਤੁਹਾਨੂੰ।
ਲੈ ਕੇ ਚਲੋ ਗੁਰਦੁਆਰਾ ਸਾਹਿਬ ਭਜਨਗੜ੍ਹ। ਨਵੀਂ ਇਮਾਰਤ ਬਣੀ।
ਮਹਾਰਾਜਾ ਰਣਜੀਤ ਸਿੰਘ ਦੇ ਟਾਈਮ
ਔਰ ਮਹਾਰਾਜਾ ਰਣਜੀਤ ਸਿੰਘ ਦੇ ਟਾਈਮ ਤੋਂ ਪੁਰਾਣੀ ਇਮਾਰਤ ਆ ਜਿਹੜੀ ਕਿ ਮਹਾਰਾਜਾ ਰਣਜੀਤ ਸਿੰਘ ਨੇ ਇਹਦੀ ਉਸਾਰੀ ਕਰਵਾਈ ਸੀਗੀ। ਹੁਣ ਇਮਾਰਤ ਨਹੀਂ ਪਈ ਹੋਈ।
ਇਹ ਹੈ ਜੀ ਗੁਰਦੁਆਰਾ ਸਾਹਿਬ ਭਜਨਗੜ੍ਹ। ਇਹ ਜੋ ਤੁਸੀਂ ਬੁੰਗਾ ਦੇਖ ਰਹੇ ਹੋ, ਇਸ ਬੁੰਗੇ ਦੀ ਸੇਵਾ ਮਹਾਰਾਜਾ ਰਣਜੀਤ ਸਿੰਘ ਨੇ ਕਰਵਾਈ ਸੀ ਭਜਨ ਬੰਦਗੀ ਕਰਨ ਵਾਸਤੇ। ਔਰ ਥੋੜ੍ਹੀ ਜਿਹੀ ਸਾਈਡ ਤੇ ਇਹ ਨਵੀਂ ਬਿਲਡਿੰਗ ਬਣੀ ਹੈ ਔਰ ਇਤਿਹਾਸ ਨੂੰ ਤੁਸੀਂ ਪੌਜ਼ ਕਰਕੇ ਪੜ੍ਹ ਸਕਦੇ ਹੋ।
ਇਹ ਗੁਰਦੁਆਰਾ ਸਾਹਿਬ ਤਪ ਸਥਾਨ ਬਾਬਾ ਜੋਗਿੰਦਰ ਸਿੰਘ ਮੋਨੀ ਜੀ ਦਾ ਤਪ ਸਥਾਨ ਹੈ ਗੁਰਦੁਆਰਾ ਸਾਹਿਬ। ਚਲੋ ਆਓ ਆਪਾਂ ਅੰਦਰ ਦਰਸ਼ਨ ਕਰਦੇ ਹਾਂ।
ਇਹ ਅੰਗੀਠਾ ਸਾਹਿਬ ਸੰਤ ਬਾਬਾ ਹਜੂਰਾ ਸਿੰਘ ਜੀ, ਜਿਹੜੇ ਸਾਬਕਾ ਜਥੇਦਾਰ ਸੀ ਤਖਤ ਸਾਹਿਬ ਦੇ, ਤਖਤ ਸੱਚਖੰਡ ਸ੍ਰੀ ਹਜੂਰ ਸਾਹਿਬ ਦੇ।
ਹੁਣ ਅਸੀਂ ਦਰਸ਼ਨ ਕਰਾਉਂਦੇ ਹਾਂ ਤੁਹਾਨੂੰ ਗੋਦਾਵਰੀ ਨਦੀ ਦੇ। ਤੇ ਗੁਰੂ ਗੋਬਿੰਦ ਸਿੰਘ ਦੇ ਮਹਾਰਾਜ ਦੇ ਨਾਲ ਨਾਲ ਹੀ ਰਹੀ ਹੈ ਇਹ ਵੀ ਗੋਦਾਵਰੀ ਨਦੀ। ਅਹਿਮ ਭੂਮਿਕਾ ਗੋਦਾਵਰੀ ਨਦੀ ਨਦੀ ਨੇ ਨਿਭਾਈ ਸੀ।
ਸੰਤ ਬਾਬਾ ਅਤਰ ਸਿੰਘ ਜੀ ਦਾ ਅੰਗੀਠਾ ਸਾਹਿਬ।
ਇਹ ਬਾਬਾ ਜੀ ਅਤਰ ਸਿੰਘ ਦਾ ਅੰਗੀਠਾ ਸਾਹਿਬ ਆ, ਜੋ ਫੌਜ ਦੀ ਨੌਕਰੀ ਛੱਡ ਕੇ ਦੇਹਰਾਦੂਨ ਤੋਂ ਆਏ ਸੀਗੇ, ਫੌਜ ਦੀ ਨੌਕਰੀ ਛੱਡ ਕੇ, ਜੋ ਕਿ ਲਾਸਟ ਸਮੇਂ ਤੱਕ ਇੱਥੇ ਹੀ ਰਹੇ, ਮੁੜ ਕੇ ਦੁਬਾਰਾ ਉਹ ਵਾਪਸ ਨਹੀਂ ਗਏ। ਇਹ ਉਹਨਾਂ ਦਾ ਅੰਗੀਠਾ ਸਾਹਿਬ ਬਣਾਇਆ ਹੋਇਆ ਗੋਦਾਵਰੀ ਦੇ ਕੰਢੇ ਤੇ। ਇਹ ਵੀ ਕੁਛ ਪੁਰਾਤਨ ਬਣਿਆ ਪਿਆ ਵਾ, ਬਹੁਤ ਪੁਰਾਣਾ ਇਹ ਬਣਿਆ ਪਿਆ, ਬਹੁਤ ਪੁਰਾਣਾ ਪੱਥਰ ਦੇ, ਕੋਈ ਇਹਦੇ ਬਾਰੇ ਕੋਈ ਨੌਲੇਜ ਨਹੀਂ ਹੈ। ਇਹ ਆ ਜੀ ਗਾਗਰ ਕੁੰਡ, ਜਿੱਥੇ ਗਾਗਰ ਲੈ ਕੇ ਸਵੇਰੇ ਦੋ ਵਜੇ ਜਾਂਦੇ ਨੇ। ਇੱਥੋਂ ਗਾਗਰ ਲੈ ਕੇ ਜਾ ਜਾਂਦੇ ਆ ਡੇਲੀ। ਇਹਨੂੰ ਗਾਗਰ ਕੁੰਡ ਕਹਿੰਦੇ ਨੇ। ਇੱਥੋਂ ਗਾਗਰ ਦਾ ਗਾਗਰ 'ਚ ਭਰ ਕੇ ਪਾਣੀ ਲੈ ਕੇ ਜਾਂਦੇ ਨੇ। ਉਹ ਜਦੋਂ ਬਰਸਾਤ ਹੁੰਦੀ ਹੈ ਔਰ ਬਿਲਕੁਲ ਇਹ ਚੀਜ਼ ਇੱਥੇ ਬਿਲਕੁਲ ਭਰਿਆ ਹੁੰਦਾ ਪਾਣੀ ਉੱਪਰ ਤੱਕ ਗਾਗਰ ਕੁੰਡ ਦੇ, ਜਿੱਥੇ ਜਿੰਦਰਾ ਇੱਥੋਂ ਤੱਕ ਪਾਣੀ ਹੁੰਦਾ ਔਰ ਇੱਧਰੋਂ ਦੀ ਪਾਣੀ ਕ੍ਰੋਸ ਕਰਦਾ। ਇਹ ਇਹ ਚੀਜ਼ ਪੂਰੀ ਉੱਪਰ ਸਾਰੀ ਭਰੀ ਹੁੰਦੀ ਹੈ ਪਾਣੀ ਨਾਲ। ਗੋਦਾਵਰੀ ਨਦੀ ਉਹਦੇ ਵਿੱਚ ਉੱਪਰ ਦੀ ਕ੍ਰੋਸਿੰਗ ਜਦੋਂ ਭਰੀ ਹੁੰਦੀ ਹੈ, ਬਿਲਕੁਲ ਇਹਦੇ ਉੱਪਰ ਦੀ ਕ੍ਰੋਸ ਹੁੰਦਾ ਪਾਣੀ। ਆਪਾਂ ਪਾਰ ਹੋ ਕੇ ਆਉਂਦੇ ਹਾਂ ਗੋਦਾਵਰੀ ਨਦੀ ਦੇ।
ਥੋੜ੍ਹੇ ਥੋੜ੍ਹੇ ਬਿਲਕੁਲ ਵਿੱਚੋਂ ਦੀ ਰਸਤੇ ਛੱਡੇ ਹੋਏ ਆ ਕਿ ਪਾਣੀ ਕ੍ਰੋਸ ਹੁੰਦਾ ਰਹੇ ਔਰ ਸੈਰ ਕਰਕੇ ਲੋਕ ਪਰਲੇ ਪਾਸੇ ਵੀ ਚਲੇ ਜਾਂਦੇ ਨੇ। ਆਹ ਸਾਡੀ ਸੰਗਤ ਅੱਗੇ ਅੱਗੇ ਜਾ ਰਹੀ ਹੈ। ਬਾਬਾ ਨਿਧਾਨ ਸਿੰਘ ਯਾਤਰੀ ਨਿਵਾਸ। ਪਰਲੇ ਪਾਸੇ ਹੋ ਕੇ ਆਉਂਦੇ ਹਾਂ ਤੇ ਪਹਿਲਾ ਚਾਂਸ ਮਿਲਿਆ ਕਿ ਗੋਦਾਵਰੀ ਨਦੀ ਦੇ ਵਿੱਚ ਪਾਣੀ ਬਿਲਕੁਲ ਥੋੜ੍ਹਾ, ਪਾਰਲੇ ਪਾਸੇ ਜਾਇਆ ਜਾ ਸਕਦਾ। ਲੋਕ ਇੱਥੇ ਨਹਾਈ ਜਾ ਰਹੇ ਨੇ। ਬਿਲਕੁਲ ਦੂਸਰੇ ਪਾਸੇ ਆ ਚੁੱਕੇ ਹੁਣ ਅਸੀਂ। ਇਹ ਬਿਲਡਿੰਗ ਹੈਗੀ ਆ ਬਾਬਾ ਨਿਧਾਨ ਸਿੰਘ, ਇਹ ਬਿਲਡਿੰਗ ਹੈਗੀ ਆ ਐਨ ਆਰ ਆਈ ਔਰ ਇਹ ਬਿਲਡਿੰਗ ਹੈਗੀ ਆ ਨਵੀਂ ਬਣੀ ਜਿਹੜੀ ਗੁਰੂ ਅਮਰਦਾਸ ਸਰਾਂ। ਇਹ ਹੈ ਜੀ ਗੁਰਦੁਆਰਾ ਸਾਹਿਬ ਨਗੀਨਾ ਘਾਟ, ਜਿਹੜਾ ਗੁਰਦੁਆਰਾ ਲੰਗਰ ਸਾਹਿਬ ਤੋਂ ਦੋ ਸੌ ਮੀਟਰ ਦੀ ਦੂਰੀ ਤੇ ਹੈ, ਗੋਦਾਵਰੀ ਦੇ ਬਿਲਕੁਲ ਕੰਢੇ।
ਇੱਕ ਵਣਜਾਰੇ ਸਿੱਖ ਨੇ ਸ਼ਰਧਾ ਨਾਲ ਨਗੀਨਾ, ਕੀਮਤੀ ਨਗੀਨਾ ਭੇਟ ਕੀਤਾ ਸੀ ਗੁਰੂ ਜੀ ਨੂੰ, ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਉਹ ਨਗੀਨਾ ਗੋਦਾਵਰੀ ਨਦੀ ਵਿੱਚ ਸੁੱਟਤਾ ਤੇ ਉਹ ਇਹ ਚੀਜ਼ ਵੇਖ ਕੇ ਉਹ ਬੜਾ ਦੁਖੀ ਹੋਇਆ ਕਿ ਮੈਂ ਇੰਨਾ ਕੀਮਤੀ ਨਗੀਨਾ ਲੈ ਕੇ ਆਇਆ ਗੁਰੂ ਮਹਾਰਾਜ ਵਾਸਤੇ ਤੇ ਇਹਨਾਂ ਨੇ ਇਹਦੇ ਵਿੱਚ ਸੁੱਟਤਾ। ਤੇ ਮਹਾਰਾਜ ਨੇ ਉਹਨੂੰ ਕਿਹਾ ਕਿ ਗੋਦਾਵਰੀ ਵਿੱਚ ਜਾ ਤੇ ਉੱਥੇ ਵੇਖ, ਤੇਰਾ ਨਗੀਨਾ ਜਿਹੜਾ ਵਾ ਉਹ ਪਛਾਣ ਲਾ। ਤੇ ਜਦੋਂ ਉੱਥੇ ਗਿਆ, ਨਗੀਨਾ ਵੇਖਿਆ ਤੇ ਗੋਦਾਵਰੀ ਨਗੀਨਿਆਂ ਨਾਲ ਭਰੀ, ਹੀਰਿਆਂ ਨਾਲ ਭਰੀ ਵਗਦੀ ਸੀ। ਤੇ ਉਹ ਕੌਤਕ ਵੇਖ ਕੇ ਉਹਨੂੰ ਮਾਰ ਮਹਾਰਾਜ ਤੇ ਹੋਰ ਦ੍ਰਿੜ ਹੋ ਗਿਆ। ਇਹ ਗੁਰਦੁਆਰਾ ਉਹਨਾਂ ਦੀ ਯਾਦ ਵਿੱਚ ਹੈ ਜੀ।
ਇਹ ਸਰੋਵਰ ਆ, ਉੱਪਰ ਗੁਰਦੁਆਰਾ ਸਾਹਿਬ ਆ, ਨੀਚੇ ਸਰੋਵਰ ਆ। ਬੱਚੇ ਇਸ਼ਨਾਨ ਕਰਦੇ ਹੋਏ।
ਇਹ ਅੱਜ ਗੁਰਦੁਆਰਾ ਸਾਹਿਬ ਦਾ ਇਤਿਹਾਸ। ਇਹ ਗੁਰਦੁਆਰਾ ਸਾਹਿਬ ਟਿੱਬੀ ਸਾਹਿਬ ਆ, ਜੋ ਲੰਗਰ ਸਾਹਿਬ ਤੋਂ ਤਿੰਨ ਕਿਲੋਮੀਟਰ ਦੀ ਦੂਰੀ ਤੇ ਹੈ।
ਇਸ ਸਥਾਨ ਤੇ ਦਸ਼ਮ ਦਸਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜਦੋਂ ਨੰਦੇੜ ਵਿਖੇ ਆਏ ਤੇ ਉਹ ਆਪਣੇ ਨਾਲ ਬਾਈ ਸੌ ਘੋੜਸਵਾਰ ਤੇ ਢਾਈ ਤਿੰਨ ਸੌ ਪੈਦਲ ਫੌਜਾਂ ਨਾਲ ਲੈ ਕੇ ਆਏ ਤੇ ਨਾਲ ਉਹਨਾਂ ਦੇ ਭਾਈ ਦਇਆ ਸਿੰਘ ਤੇ ਭਾਈ ਧਰਮ ਸਿੰਘ ਹੀ ਬਚ ਗਏ, ਬਾਕੀ ਦੇ ਪਿਆਰੇ ਚਮਕੌਰ ਦੀ ਗੜ੍ਹੀ ਵਿੱਚ ਸ਼ਹੀਦ ਹੋ ਗਏ। ਫਿਰ ਇਸ ਸਥਾਨ ਤੇ ਮਹਾਰਾਜ ਨੇ ਸਾਰਿਆਂ ਨਾਲੋਂ ਪਹਿਲਾਂ ਡੇਰੇ ਕੀਤੇ ਤੇ ਗੋਦਾਵਰੀ ਦੇ ਦਰਸ਼ਨ ਕੀਤੇ।
ਇਹ ਗੁਰਦੁਆਰਾ ਸਾਹਿਬ ਤਪ ਸਥਾਨ ਸ਼੍ਰੀਮਾਨ ਸੰਤ ਬਾਬਾ ਜੋਗਿੰਦਰ ਸਿੰਘ ਜੀ ਮੋਨੀ ਸਾਹਿਬ ਜੀ ਦਾ।
ਇਹ ਸਥਾਨ ਸੰਤ ਸ਼੍ਰੀਮਾਨ ਸੰਤ ਬਾਬਾ ਜੋਗਿੰਦਰ ਸਿੰਘ ਜੀ ਮੋਨੀ ਦਾ ਮੋਨੀ ਜੀ ਦਾ ਸਥਾਨ ਹੈ। ਇਸ ਸਥਾਨ ਤੇ ਬਾਬਾ ਜੀ ਤਪ ਕਰਿਆ ਕਰਦੇ ਸਨ, ਜਦੋਂ ਕਿ ਉਹ ਜਥੇਦਾਰ ਹੁੰਦੇ ਸਨ, ਤੇ ਇੱਥੇ ਇਸ ਜਗ੍ਹਾ ਤੇ ਆ ਕੇ ਉਹ ਤਪ ਕਰਿਆ ਕਰਦੇ ਸਨ। ਇਕਾਂਤ ਵਿੱਚ ਆ ਕੇ ਜ਼ਿਆਦਾ ਸਮਾਂ ਇਕਾਂਤ ਵਿੱਚ ਰਹਿਣਾ ਪਸੰਦ ਕਰਦੇ ਸੀ। ਆਓ ਅਸੀਂ ਹੁਣ ਜਾਣਕਾਰੀ ਲੈਂਦੇ ਹਾਂ ਜੀ।
ਸਥਾਨ ਨੇ ਸੰਤ ਬਾਬਾ ਜੋਗਿੰਦਰ ਸਿੰਘ ਜੀ ਮੋਨੀ ਸਾਹਿਬ ਜੀ ਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਤਖਤ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਜੀ ਦੇ ਐ ਜਥੇਦਾਰ ਹੋਏ ਹਨ ਸੰਤ ਬਾਬਾ ਜੋਗਿੰਦਰ ਸਿੰਘ ਜੀ ਮੋਨੀ ਸਾਹਿਬ। ਇਹਨਾਂ ਸੰਤਾਂ ਨੇ ਤਖਤ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਜੀ ਦੀ ਚਾਲੀ ਸਾਲ ਸੇਵਾ ਕੀਤੀ ਬਗੈਰ ਤਨਖਾਹ ਤੋਂ। ਕਿਸੇ ਕਮੇਟੀ ਕੋਲੋਂ ਜਾਂ ਗੁਰਦੁਆਰੇ ਕੋਲੋਂ ਤਨਖਾਹ ਨਹੀਂ ਸੀ ਜੀ ਲੈਂਦੇ ਸਨ ਤੇ ਆਪਣੇ ਹੱਥੀਂ ਲੰਗਰ ਤਿਆਰ ਕਰਕੇ ਸੰਤਾਂ ਨੂੰ ਲੰਗਰ ਛਕਾਉਂਦੇ। ਜਦੋਂ ਇਹਨਾਂ ਸੰਤਾਂ ਨੇ ਚਾਲੀ ਸਾਲ ਦੀ ਸੇਵਾ ਕੀਤੀ, ਉਹਦੇ ਵਿੱਚੋਂ ਬਾਰਾਂ ਸਾਲ ਦਾ ਮੌਨ ਰੱਖਿਆ ਸੀ। ਬਾਰਾਂ ਸਾਲ ਇਹਨਾਂ ਸੰਤਾਂ ਨੇ ਕਿਸੇ ਨਾਲ ਗੱਲਬਾਤ ਨਹੀਂ ਕੀਤੀ, ਤਪੱਸਿਆ ਕਰਦੇ ਰਹੇ, ਨਾਮ ਜਪਦੇ ਰਹੇ, ਤਖਤ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਜੀ ਦੀ ਸੇਵਾ ਕਰਦੇ ਰਹੇ। ਇਸ ਲਈ ਇਹਨਾਂ ਸੰਤਾਂ ਨੂੰ ਸੰਤ ਬਾਬਾ ਜੋਗਿੰਦਰ ਸਿੰਘ ਜੀ ਮੋਨੀ ਸਾਹਿਬ ਕਿਹਾ ਜਾਂਦਾ ਸੀ। ਜਦੋਂ ਬਾਰਾਂ ਸਾਲ ਦਾ ਮੌਨ ਰੱਖਿਆ ਸੀ, ਲੰਗਰ ਦੀ ਸੇਵਾ ਤੋਂ ਉਪਰੰਤ ਗੋਦਾਵਰੀ 'ਚ ਇਸ਼ਨਾਨ ਕਰਕੇ ਇਸ ਸਥਾਨ ਤੇ ਆ ਕੇ ਤਪੱਸਿਆ ਕਰਦੇ, ਇਸ ਲਈ ਇਸ ਸਥਾਨ ਦਾ ਨਾਂ ਤਪਸਥਾਨ ਹੈ। ਅੱਜ ਤੋਂ ਸੈਂਤੀ ਸਾਲ ਪਹਿਲੋਂ ਇਹਨਾਂ ਸੰਤਾਂ ਦੇ ਅੱਖਾਂ ਦਾ ਆਪਰੇਸ਼ਨ ਹੋਣ ਦੇ ਕਾਰਨ ਸੰਤ ਬਾਬਾ ਹਜੂਰਾ ਸਿੰਘ ਜੀ ਨੂੰ ਗੱਦੀ ਦੇ ਕੇ ਗਏ। ਸੰਤ ਬਾਬਾ ਹਜੂਰਾ ਸਿੰਘ ਜੀ ਨੇ ਸੋਲਾਂ ਸਾਲ ਅਤੇ ਦੋ ਦਿਨ ਤਖਤ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਜੀ ਦੀ ਸੇਵਾ ਕੀਤੀ। ਸੇਵਾ ਕਰਦਿਆਂ ਹੋਈਆਂ ਪਿਛਲੇ ਬਾਰਾਂ ਜਨਵਰੀ ਦੋ ਹਜ਼ਾਰ ਨੂੰ ਸੰਤ ਬਾਬਾ ਹਜੂਰਾ ਸਿੰਘ ਜੀ ਚੋਲਾ ਛੱਡ ਗਏ। ਇਹਨਾਂ ਸੰਤਾਂ ਨੂੰ ਚੋਲਾ ਛੱਡਿਆਂ ਨੂੰ ਬਾਈ ਸਾਲ ਹੋ ਚੱਲੇ। ਇਹਨਾਂ ਸੰਤਾਂ ਮਹਾਂਪੁਰਸ਼ਾਂ ਤੋਂ ਬਾਅਦ ਸੰਤ ਬਾਬਾ ਕੁਲਵੰਤ ਸਿੰਘ ਜੀ ਨੂੰ ਗੱਦੀ ਦਿੱਤੀ, ਜੋ ਇਸ ਵੇਲੇ ਤਖਤ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਜੀ ਦੀ ਸੇਵਾ ਕਰ ਰਹੇ ਹਨ। ਸੰਤ ਬਾਬਾ ਕੁਲਵੰਤ ਸਿੰਘ ਜੀ ਤਖਤ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਜੀ ਦੇ ਹੈ ਜਥੇਦਾਰ ਹਨ ਅਤੇ ਬ੍ਰਹਮਚਾਰੀ ਸੰਤ ਹਨ ਜੀ। ਇਹਨਾਂ ਤੋਂ ਪਹਿਲੋਂ ਆ ਜਿੰਨੇ ਵੀ ਸੰਤ ਹੋਏ, ਇਹ ਸਾਰੇ ਬ੍ਰਹਮਚਾਰੀ ਹੋਏ। ਬ੍ਰਹਮਚਾਰੀ ਸੰਤ ਤੋਂ ਬਗੈਰ ਤਖਤ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਜੀ ਦੇ ਚੌਵਾਂ ਦਰਵਾਜ਼ਿਆਂ ਦੇ ਅੰਦਰ ਹੋਰ ਕੋਈ ਸੰਤ ਜਾ ਕੇ ਸੇਵਾ ਨਹੀਂ ਕਰ ਸਕਦੇ। ਬ੍ਰਹਮਚਾਰੀ ਸੰਤ ਹੀ ਦਸਵੇਂ ਪਾਤਸ਼ਾਹ ਜੀ ਦੇ ਤਪ ਸਥਾਨ ਦੀ ਤੇ ਅੰਤਮ ਸਥਾਨ ਦੀ ਸੇਵਾ ਕਰਦੇ ਹਨ ਜੀ। ਦਸਵੇਂ ਪਾਤਸ਼ਾਹ ਜੀ ਦੇ ਤਪ ਸਥਾਨ ਤੇ ਅੰਤਮ ਸਥਾਨ ਦੀ ਸੇਵਾ।
ਨਿਹੰਗ ਸਿੰਘਾਂ ਦੀ ਛਾਉਣੀ ਗੁਰਦੁਆਰਾ ਸਾਹਿਬ ਦਰਸ਼ਨ ਕਰਾਉਂਦੇ ਆ ਤੁਹਾਨੂੰ। ਚਲੋ ਦਰਸ਼ਨ ਕਰਦੇ ਹਾਂ ਗੁਰਦੁਆਰਾ ਸਾਹਿਬ, ਜੋ ਗੁਰਦੁਆਰਾ ਸਾਹਿਬ ਲੰਗਰ ਸਾਹਿਬ ਤੋਂ ਪੰਜਾਹ ਮੀਟਰ ਦੀ ਦੂਰੀ ਤੇ ਹੈ ਗੁਰਦੁਆਰਾ ਸਾਹਿਬ ਨਾਲ ਹੀ।
ਪਹੁੰਚ ਚੁੱਕੇ ਹਾਂ ਜੀ ਗੁਰਦੁਆਰਾ ਸਾਹਿਬ ਬੰਦਾ ਘਾਟ, ਬਾਬਾ ਬੰਦਾ ਸਿੰਘ ਜੀ ਬਹਾਦਰ ਜੀ ਦਾ ਗੁਰਦੁਆਰਾ ਸਾਹਿਬ।
ਇਹ ਗੁਰਦੁਆਰਾ ਸਾਹਿਬ ਜਿਹੜਾ ਤੁਹਾਨੂੰ ਅਸੀਂ ਦੱਸਿਆ ਸੀ ਬੰਦਾ ਘਾਟ ਗੁਰਦਾਸ ਨਗਰ ਗੜੀ ਵਾਲਾ, ਜਿੱਥੇ ਬਾਬਾ ਜੀ ਦਾ ਅੰਤਿਮ ਸਮਾਂ ਸੀ, ਜਿੱਥੋਂ ਉਹ ਗ੍ਰਿਫਤਾਰ ਹੋਏ। ਇੱਥੋਂ ਬ- ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਉਹਨਾਂ ਨੂੰ ਤੋਰਿਆ। ਇੱਥੇ ਉਹਨਾਂ ਦੀ ਕੁਟੀਆ ਸੀ ਜਿੱਥੇ ਉਹ ਰਹਿੰਦੇ ਸੀ, ਰਿੱਧੀਆਂ ਸਿੱਧੀਆਂ ਦੇ ਮਾਲਕ ਸੀ ਉਹ, ਇੱਥੇ ਰਹਿੰਦੇ ਹੁੰਦੇ ਸੀ ਉਹ। ਇੱਥੋਂ ਪੰਜਾਬ ਵੱਲ ਨੂੰ ਤੋਰਿਆ ਬਾਬਾ ਜੀ ਨੇ, ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਉਹਨਾਂ ਨੂੰ ਜ਼ੁਲਮ ਦਾ ਟਾਕਰਾ ਕਰਨ ਲਈ। ਚੰਗਾ ਭਲਾ ਬੋਲਿਆ।
ਹੁਣ ਅਸੀਂ ਤੁਹਾਨੂੰ ਦਰਬਾਰ ਦੇ ਅੰਦਰੋਂ ਦਿਖਾਉਂਦੇ ਹਾਂ ਗੁਰਦੁਆਰਾ ਸਾਹਿਬ। ਇਹ ਹੈ ਜੀ ਗੁਰਦੁਆਰਾ, ਇਹ ਹੈ ਜੀ ਗੁਰਦੁਆਰਾ ਸਾਹਿਬ ਦਾ ਇਤਿਹਾਸ। ਤੁਸੀਂ ਪੌਜ਼ ਕਰਕੇ ਇਹਨੂੰ ਪੜ੍ਹ ਸਕਦੇ ਹੋ। ਗੁਰਦੁਆਰਾ ਸਾਹਿਬ ਦਾ ਇਤਿਹਾਸ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਪਾਵਨ ਸਥਾਨ ਤੇ ਆਪ ਜੁੜ ਬੈਠੇ ਹੋ, ਉਸ ਪਾਵਨ ਸਥਾਨ ਦਾ ਨਾਮ ਗੁਰਦੁਆਰਾ ਬੰਦਾ ਘਾਟ ਸਾਹਿਬ ਹੈ। ਇਸ ਪਾਵਨ ਸਥਾਨ ਦਾ ਇਤਿਹਾਸ ਇਸ ਪ੍ਰਕਾਰ ਹੈ। ਕਸ਼ਮੀਰ ਦੇ ਪੁੰਛ ਦੇ ਇਲਾਕੇ
ਗੁਰਮਤਿ ਪ੍ਰਚਾਰ ਦਾ ਕੇਂਦਰ ਖੋਲ੍ਹਿਆ ਹੋਇਆ ਹੈ, ਬੱਚਿਆਂ ਨੂੰ ਸਿਖਲਾਈ ਦਿੱਤੀ ਜਾਂਦੀ ਹੈ। ਸਕੂਲ ਹੈ, ਸਕੂਲ ਦੇ ਅੰਦਰ ਜਾ ਕੇ ਦੇਖਦੇ ਹਾਂ, ਸਕੂਲ ਦੇ ਅੰਦਰ ਜਾ ਕੇ ਦੇਖਦੇ ਹਾਂ ਆਪਾਂ।
ਇੱਥੇ ਬੱਚਿਆਂ ਨੂੰ ਸਿਖਲਾਈ ਦਿੱਤੀ ਜਾਂਦੀ ਹੈ ਗੁਰਬਾਣੀ ਦੀ। ਗੁਰਮਤਿ ਅਕੈਡਮੀ ਖੁੱਲ੍ਹੀ ਹੋਈ ਹੈ ਤਖਤ ਬੋਰਡ ਦੀ, ਸੱਚਖੰਡ ਸ੍ਰੀ ਹਜ਼ੂਰ ਸਾਹਿਬ ਦੀ ਤਖਤ ਬੋਰਡ ਦੀ। ਬੱਚਿਆਂ ਦੇ ਲੋਕਰ ਬਣੇ ਪਏ ਆ। ਬੱਚੇ ਆਪਣਾ ਆਪਣਾ ਸਮਾਨ ਇਹਨਾਂ ਲੋਕਰਾਂ ਦੇ ਵਿੱਚ ਰੱਖਦੇ ਨੇ, ਜਿਹੜੇ ਬੱਚੇ ਇੱਥੇ ਪੱਕੇ ਰਹਿੰਦੇ ਨੇ। ਅੱਜ ਦਾ ਵਲੋਗ ਅਸੀਂ ਇੱਥੇ ਸਮਾਪਤ ਕਰਦੇ ਹਾਂ। ਕੱਲ੍ਹ ਦੇ ਵਲੋਗ 'ਚ ਮਿਲਦੇ ਹਾਂ। ਨਾਨਕ ਝੀਰਾ ਬਿਦਰ ਕੱਲ੍ਹ ਦੇ ਵਲੋਗ 'ਚ ਤੁਹਾਨੂੰ ਮਿਲਦੇ ਹਾਂ। ਅੱਜ ਦਾ ਵਲੋਗ ਇੱਥੇ ਸਮਾਪਤ।